ਹੈਲੋ। ਨੀ ਇੰਨੇ ਫੋਨ ਕਾਹਨੂੰ ਕਰੀ ਜਾਨੀ ਆ? ਜੇ ਇੱਕ ਫੋਨ ਨਹੀਂ ਚੱਕਿਆ ਤੇ ਸਬਰ ਕਰ ਲਿਆ ਕਰ। ਹਾਂ, ਕੁਝ ਨਹੀਂ, ਰੋਟੀ ਬਣਾਉਣ ਡਈ ਸਾਂ। ਆਹੋ, ਤੇ ਫੋਨ ਮੈਂ ਨਾਲ ਰਸੋਈ 'ਚ ਲੈ ਕੇ ਖਲੋਣਾ ਹੁੰਦਾ ਵੈ? ਦੱਸ, ਕੀ ਕਰਨ ਨੂੰ ਫੋਨ ਕੀਤਾ ਈ? ਸੱਚੀ? ਜਾ ਐਵੇਂ ਝੂਠ ਨਾ ਬੋਲੀ ਜਾ, ਦਿਲ ਰੱਖਣ ਨੂੰ ਬੋਲਣ ਨੀ। ਮੈਨੂੰ ਸੱਦਣ ਨੀ ਹੈ? ਸੱਚੀ ਮੁੱਚੀ? ਹਾਏ, ਸਾਰੀਆਂ? ਕਿੱਥੇ? ਏਸੀ ਹਾਲ? ਅੱਛਾ, ਫਿਰ ਤਾਂ ਸੂਟ ਵੀ ਨਵੇਂ ਸਵਾਣੇ ਪੈਣੇ ਐ। ਚੱਲ ਵਧੀਆ ਈ ਫੇਰ। ਇੰਨਾ ਕੁਝ ਖਾਣ ਪੀਣ ਨੂੰ? ਹਾਏ, ਜਾ ਨੀ ਜਾ, ਐਵੇਂ ਤੂੰ ਸੁਪਨੇ ਵਿਖਾਈ ਜਾਣ ਡਈ ਆ। ਐਵੇਂ ਹੀ। ਹਾਏ ਸੱਚੀ, ਗੁਲਾਬ ਜਾਮਨੂ, ਹਾਏ ਰਸਗੁੱਲੀਆਂ ਵੀ ਰੰਗ ਬਰੰਗੀਆਂ, ਜਲੇਬੀ, ਫਿਰਨੀ, ਤੂੰ ਤੇ ਮੇਰੇ ਮੂੰਹ 'ਚ ਪਾਣੀ ਲੈ ਆਂਦਾ ਵੈ। ਹਾਏ, ਮੈਂ ਕਿੱਦਾਂ ਕਹੂੰਗੀ? ਨਹੀਂ ਮੰਨਣਾ ਨਹੀਂ, ਮੇਰੀ ਸੱਸ ਬੜੀ ਕਪੱਤੀ ਹੈਗੀ ਏ। ਅੱਛਾ, ਲੈ ਆਵਾਂ ਉਹਨੂੰ ਵੀ ਨਾਲ? ਉਹਨੇ ਮੈਨੂੰ ਅੱਗੇ ਹੋ ਕੇ ਨੱਚਣ ਦੇਣਾ ਉੱਥੇ? ਉਹਨੇ ਤੇ ਬਹਿ ਕੇ ਕਹਿਣਾ, "ਲੈ ਪਲੇਟ 'ਚ ਪਾ ਲਿਆ ਰਸਗੁੱਲਾ, ਲੈ ਪਾ ਲਿਆ ਆਈਸਕ੍ਰੀਮ, ਲੈ ਪਾ ਲਿਆ ਜਲੇਬੀਆਂ, ਇੱਕ ਲਿਫਾਫਾ ਵੀ ਘਰੋਂ ਫੜ ਲਾ।" ਤੇ ਮੈਂ ਕਿਹੜੀ ਘੱਟ ਆ, ਮੈਂ ਡੱਬਾ ਨਾਲ ਹੀ ਲੈ ਕੇ ਜਾਣਾ ਹੈ। ਸੱਚੀ ਮੁੱਚੀ? ਚੱਲ ਠੀਕ ਹੈ, ਪਰ ਆਹ ਕੀ ਮਤਲਬ ਹੋਇਆ? ਲੈ, ਪੈਸੇ ਵੀ ਲੈਣੇ ਨੇ ਤੁਸੀਂ? ਅੱਛਾ, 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 ਅੱਛਾ। ਐਂਟਰੀ ਫੀਸ ਵੀ ਹੁੰਦੀ ਹੈ? ਅੱਛਾ, ਕਿੰਨੀ? ਉਹ ਜਾ ਨੀ, ਚੁੱਪ ਕਰ ਜਾ। 1500 ਰੁਪਿਆ ਅਟੈਕ ਕਰਵਾਣਾ ਈ ਮੇਰੀ ਸੱਸ ਨੂੰ ਤਾਂ ਉਸੇ ਵੇਲੇ ਆ ਜਾਣਾ ਈ। ਆਹੋ, ਇਹਨਾਂ ਕੋਲੋਂ ਮੰਗਦੀ ਆ। ਕਰਨ ਹਾਂ ਮੰਗ, ਹਾਂ, ਕਰਨ ਹਾਂ ਮੈਨੂੰ ਮਨਾ, ਧੌਣ ਨਾ ਮਰੋੜ ਦਾਂਗੀ। ਚਲ ਠੀਕ ਹੈ, ਕਰਦੀ ਆ ਫਿਰ ਮੈਂ ਗੱਲ, ਕਰਕੇ ਦੱਸਦੀ ਆ। ਉਹ ਮੇਰਾ ਨਾਂ ਤੂੰ ਲਿਖ ਦੇ ਵੈਸੇ, ਮੈਂ ਆਉਂਗੀ, ਆਉਂਗੀ। ਚਲ ਠੀਕ ਹੈ, ਓਕੇ। ਹਾਏ, ਇੰਨਾ ਕੁਝ ਖਾਣ ਪੀਣ ਨੂੰ। ਇੱਥੇ ਤੇ ਸੜੀ ਜਿਹੀ ਦਾਲ ਤੇ ਕਦੀ ਕਿਤੇ ਗੁੜ ਰੱਖ ਦਿੰਦੇ ਨੇ ਅੱਗੇ। ਰਸਗੁੱਲੇ, ਜਲੇਬੀਆਂ, ਆਈਸਕ੍ਰੀਮ, ਹਾਏ ਹੋਰ ਕੀ ਸੀ, ਫਿਰਨੀ, ਹਾਏ ਕਿੰਨਾ ਕੁਛ, ਮੈਨੂੰ ਤਾਂ ਨਾਮ ਵੀ ਨਹੀਂ ਆਉਂਦੇ ਜਿੰਨੇ ਲੈ ਗਈ ਹੈ। ਇਹ ਆ, ਮੈਂ ਇਹਨਾਂ ਨਾਲ ਗੱਲ ਕਰਾਂ।
ਖਰਚਾ ਵੀ ਨਹੀਂ ਹੈਗਾ। ਲੱਗਦਾ ਕਿਸੇ ਕੋਲੋਂ ਫੜਨੇ ਪੈਣੇ ਘਰ ਦਾ ਸੌਦਾ ਲਿਆਉਣ।
ਮੈਂ ਖਲੋਤੀ ਨਜ਼ਰ ਨਹੀਂ ਆਂਦੀ?
ਤੂੰ ਕੀ ਬਿਟਰ ਬਿਟਰ ਝਾਕਣੀ ਏ?
ਕੱਲੇ ਕੱਲੇ ਬੋਲੀ ਜਾਂਦੇ ਹੋ, ਹੈਂ? ਤੁਹਾਨੂੰ ਮੈਂ ਖਲੋਤੀ ਨਜ਼ਰ ਨਹੀਂ ਆਂਦੀ? ਕਿਤੇ ਮੇਰੇ ਨਾਲ ਵੀ ਦੋ ਮਿੱਠੀਆਂ ਮਿੱਠੀਆਂ ਗੱਲਾਂ ਕਰ ਲਿਆ ਕਰੋ।
ਉਹ ਤੂੰ ਮਿੱਠੇ ਮੂੰਹ ਬੋਲਦੀ ਆ, ਜਦੋਂ ਮੂੰਹ ਖੋਲਣਾ ਤੇਰੇ ਮੂੰਹੋਂ ਕੌੜੀਆਂ ਕੌੜੀਆਂ ਕੀੜੀਆਂ ਨਿਕਲਦੀਆਂ, ਜਿਹੜੀਆਂ ਆ ਕੇ ਸਿੱਧੀਆਂ ਲੜਦੀਆਂ ਮੈਨੂੰ।
ਮਜ਼ਾਕ ਬੜਾ ਕਰ ਲੈਂਦੇ ਤੁਸੀਂ। ਅੱਛਾ, ਮੇਰੀ ਗੱਲ ਸੁਣੋ।
ਸੀਰੀਅਸ ਕਿਹਾ। ਹਾਂ ਹਾਂ, ਮੈਂ ਕੁਝ ਨਹੀਂ ਕਿਹਾ, ਦੱਸ ਤੂੰ ਮਾੜਾ ਜਿਹਾ।
ਮੇਰੀ ਗੱਲ ਸੁਣੋ, ਕਿੰਨੇ ਦਿਨ ਹੋ ਗਏ ਮੈਂ ਘਰੋਂ ਕਿਤੇ ਨਹੀਂ ਗਈ। ਮੇਰਾ ਨਾ ਕਿਧਰੇ ਜਾਣ ਨੂੰ ਜੀ ਕਰਦਾ ਕਿ ਮੈਂ ਚੱਲ ਜਾਵਾਂ।
ਕਿੱਥੇ ਜਾਣਾ ਹੈ?
ਮੇਰੀ ਗੱਲ ਸੁਣੋ, ਸਾਉਣ ਦਾ ਮਹੀਨਾ ਆਉਣ ਵਾਲਾ ਹੈ, ਇੱਕ ਅੱਧੇ ਦਿਨ ਤੱਕ ਚੜ੍ਹ ਜਾਣਾ ਹੈ, ਠੀਕ ਹੈ ਨਾ?
ਹਾਂ।
ਤੇ ਮੇਰੀਆਂ ਜਿੰਨੀਆਂ ਸਾਰੀਆਂ ਸਹੇਲੀਆਂ ਨਾ, ਸਾਰੀਆਂ ਕਹਿੰਦੀਆਂ ਵੀ ਅਸੀਂ ਪਾਰਟੀ ਕਰਨੀ ਹੈ, ਵਧੀਆ ਜਿਹਾ ਪੈਲਸ ਕਰਨ ਲੱਗੀਆਂ, ਏਸੀ ਹਾਲ ਕਰਨ ਲੱਗੀਆਂ ਨੇ। ਉੱਥੇ ਤੇ ਉਹ ਕੀ ਕਹਿੰਦੇ ਹੁੰਦੇ ਨੇ, ਉਹ ਖਾਣ ਪੀਣ ਦੇ ਸਟਾਲ ਲੱਗਣੇ ਨੇ, ਟਿੱਕੀ ਦੇ, ਚਾਂਪ ਦੇ, ਨਿਊਡਲ ਦੇ, ਗੋਲ ਗੱਪੇ ਦੇ, ਰਸਗੁੱਲਿਆਂ ਦੇ, ਜਲੇਬੀ ਦੇ, ਫਿਰਨੀ ਦੇ, ਰਸਮਲਾਈ ਦੇ।
ਇੱਧਰ ਹੀ ਰਹਿਣ ਦੇ।
ਹਾਏ ਹਾਏ, ਮੈਂ ਤਾਂ ਦੱਸਣ ਡਈ ਆਂ।
ਹਾਂ ਹਾਂ, ਦੱਸ।
ਦੇਖੋ ਨਾ, ਮੈਂ ਤੇ ਤੁਹਾਨੂੰ ਕਦੀ ਕਹਿੰਦੀ ਨਹੀਂ ਮੈਨੂੰ ਬਾਜ਼ਾਰ ਲੈ ਕੇ ਜਾਓ, ਮੈਨੂੰ ਕੁਝ ਖਵਾ ਕੇ ਲਿਆਓ, ਮੇਰਾ ਦਿਲ ਕਰਦਾ ਖਾਣ ਪੀਣ ਨੂੰ, ਜੂਸ ਪੀਣਾ ਮੈਂ, ਫਰੂਟ ਖਾਣਾ।
ਉਹ ਬਸ ਕਰ, ਗੱਲ ਦੱਸ।
ਦੱਸਣ ਤਾਂ ਡਈ ਆਂ।
ਕੀ ਕੁਝ ਵਿੱਚ ਲੈ ਕੇ ਬਹਿ ਗਈ?
ਮੇਰੀ ਗੱਲ ਸੁਣ, ਜੇ ਆਪਾਂ ਕਿਤੇ ਜਾਈਏ, ਰੋਟੀ ਖਾਣ ਬਾਹਰ ਜਾਈਏ, ਕਿੰਨੇ ਪੈਸੇ ਖਰਚ ਹੋ ਜਾਣਗੇ, ਰੁਪਈਆ 4-5 ਹਜ਼ਾਰ।
ਇਸੇ ਕਰਕੇ ਆਪਾਂ ਜਾਂਦੇ ਨਹੀਂ ਆ, ਘਰੇ ਹੀ ਖਾਂਦੇ ਆ।
ਮੇਰੀ ਗੱਲ ਤਾਂ ਸੁਣੋ, ਮੈਂ ਨਾ ਤੁਹਾਡਾ ਹੀ ਸੋਚਦੀ ਆ ਕਿ ਜਿੱਥੇ ਮੇਰੇ ਬੰਦੇ ਦਾ ਭਲਾ ਹੋਵੇ, ਮੈਂ ਕਾਹਤੋਂ ਕਿਸੇ ਦੇ ਮਗਰ ਲੱਗ ਕੇ ਬਾਹਰ ਜਾ ਕੇ ਰੋਟੀਆਂ ਪਾਣੀਆਂ ਖਾਵਾਂ? ਮੈਂ ਨਾ ਫਾਇਦਾ ਸੋਚਦੀ ਪਈ ਆ, ਮੈਂ ਨਾ ਚੁੱਪ ਕਰਕੇ ਨਾ ਇਹ ਫੰਕਸ਼ਨ 'ਚ ਨਾ ਭਾਗ ਲੈ ਲੈਨੀ ਆ। ਹਾਏ।
ਇੱਕ ਮਿੰਟ, ਮੈਨੂੰ ਤੇਰੀ ਇਹ ਗੱਲ ਵੀ ਚੁਭੀ ਤੇ ਤੇਰੇ ਨਹੁੰ ਵੀ ਚੁਭਣ ਦੇ, ਪਿੱਛੇ ਰੱਖ ਹੱਥ।
ਮੈਂ ਤੁਹਾਡੇ ਸੇ ਨਹੁੰ ਕੱਟ ਲਾਂਗੀ, ਠੀਕ ਹੈ? ਪਰ ਤੁਸੀਂ ਮੇਰੀ ਗੱਲ ਸੁਣੋ, ਠੀਕ ਹੈ?
ਹਾਂ, ਕਿਹੜੇ ਫੰਕਸ਼ਨ 'ਚ ਭਾਗ ਲੈਂਦੀ?
ਸੌਣ ਦੇ, ਸੌਣ ਦੇ। ਇਹ ਸਾਰਿਆਂ ਨੇ ਇੱਥੇ ਪੀਂਘਾਂ ਪਾਈਆਂ ਹੋਣੀਆਂ, ਏਸੀ ਹਾਲ ਹੋਣਾ, ਖਾਣ ਪੀਣ ਦਾ ਸਮਾਨ ਹੋਣਾ ਹੈ।
ਅੱਛਾ, ਸੌਣ ਦੇ ਫੰਕਸ਼ਨ 'ਚ ਭਾਗ ਲੈਣਾ ਆ?
ਹਾਂ।
ਫਿਰ ਤਾਂ ਤੂੰ ਫਸਟ ਹੀ ਹੋਣਾ, ਤੂੰ ਸੁੱਤੀ ਰਹਿੰਦੀ ਆ ਘਰੇ ਵੀ।
ਮਜ਼ਾਕੀਆ ਬੜੇ ਹੋ ਤੁਸੀਂ ਤੇ ਇੱਕ।
ਸੀਰੀਅਸ ਬੜਾ ਮੈਂ। ਹਾਂਜੀ, ਦੱਸੋ।
ਗੱਲ ਸੁਣੋ ਨਾ, ਫਿਰ ਗੱਲ ਟੋਕਤੀ ਤੁਸੀਂ।
ਹਾਂ।
ਮੈਂ ਕਿਹਾ ਰੁਪਈਆ 4-5 ਹਜ਼ਾਰ ਜੋ ਲੱਗੇਗਾ ਤੇ ਬੰਦਾ ਖਾਣ ਕਿਉਂ ਜਾਵੇ ਇਹੋ ਜਿਹੀ ਜਗ੍ਹਾ ਤੇ? ਬਸ 1500 ਰੁਪਈਆ ਲੱਗਣਾ, ਜ਼ਿਆਦਾ ਨਹੀਂ ਲੱਗਣਾ, ਤੇ ਕਿੰਨਾ ਕੁਝ ਖਾਣ ਨੂੰ ਉੱਥੇ ਹੋਣਾ ਵੈ। ਮੇਰੇ ਤੇ ਮੂੰਹ 'ਚ ਪਾਣੀ ਹੁਣੇ ਆਈ ਜਾਂਦਾ ਹੈ। ਤੇ ਫਿਕਰ ਨਾ ਕਰੋ, ਮੈਂ ਡੱਬਾ ਜਾਂ ਲਫਾਫਾ ਨਾਲ ਲੈ ਕੇ ਜਾਵਾਂਗੀ, ਜੋ ਖਾਵਾਂਗੀ ਨਾ ਲਫਾਫੇ 'ਚ ਪਾ ਕੇ ਤੁਹਾਡੇ ਵਾਸਤੇ ਵੀ ਲਿਆਉਂਗੀ।
ਕਿਤੇ ਪੈਲੇਸ 'ਚ ਕਰਨਾ ਹੈ?
ਹਾਂ।
ਇਹ ਮੈਡਮ, ਮੇਰੀ ਗੱਲ ਸੁਣੋ, ਲੰਗਰ 'ਚ ਨਹੀਂ ਜਾਣਾ, ਪੈਲੇਸ 'ਚ ਜਾਣਾ, ਜਿਹੜਾ ਡੱਬਾ ਤੁਸੀਂ ਨਾਲ ਹੀ ਲੈ ਕੇ ਜਾਣਾ। ਨਾਲੇ ਰਹੀ ਗੱਲ, ਮੇਰੇ ਕੋਲ 1500 ਰੁਪਈਆ ਨਹੀਂ ਹੈਗਾ। ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਤਿੰਨ ਚਾਰ ਦਿਨ ਵੀ ਮੇਰਾ ਖਰਚਾ ਵਰਚਾ ਮੇਰਾ ਮਸਾਂ ਚੱਲਣ ਡਿਆ, ਇਹ ਘਰ ਦਾ ਸਰਕਲ ਬੜਾ ਔਖਾ ਹੈ ਤੇ ਤੂੰ 1500 ਹੋਰ ਮੰਗਣ ਡਈ ਹੈ। ਉਹ ਮੈਂ ਤੇ ਭੈਣ ਨੂੰ ਸੂਟ ਨਹੀਂ ਦਿੱਤੇ ਇਸੇ ਚੱਕਰ 'ਚ।
ਹਾਏ ਹਾਏ, ਮੇਰੇ ਕੋਲ ਅੰਦਰ ਪਏ ਨੇ ਪੇਟੀ 'ਚ ਸੂਟ, ਮੈਂ ਕੱਢ ਕੇ ਦੇ ਦੂੰਗੀ। ਉਹ ਚੱਲ ਜੇ ਨਾ।
ਉਹ ਤੇਰੇ ਸੜੇ ਜਿਹੇ ਸੂਟ ਨਹੀਂ ਦੇਣੇ ਮੈਂ।
1500 ਰੁਪਇਆ, ਆਖੇ ਕਿਹੜਾ ਸੌਣ ਜਿਹੜਾ ਸਾਲਾ ਏਸੀ ਹਾਲ ਚ ਹੁੰਦਾ।
ਚੁੱਪ ਹੀ ਕੀਤੇ ਰਹੋ ਤੁਸੀਂ, ਮੈਂ ਤਾਂ ਆਪੇ ਬੇਬੇ ਕੋਲੋਂ ਮੰਗ ਲੈਨੀ ਆਂ।
ਓ ਜਾ ਬੇਬੇ ਕੋਲ ਯਾਰ, ਵਧੀਆ।
ਚੱਲ ਜਾਂਗੀ। ਸਾਰਾ ਘਰ ਦਾ ਕੰਮ ਕਰਦੀ ਆ, ਸੁੱਤੀ ਨੂੰ ਚਾਹ ਰੋਟੀ ਪਾਣੀ ਦਿੰਦੀ ਆ, ਕੀ ਗੱਲ ਮੈਨੂੰ ਇੱਕ 1500 ਰੁਪਇਆ ਨਹੀਂ ਦੇਗੀ?
ਸਾਰਾ ਘਰ ਦਾ ਕੰਮ ਕਰਦੀ ਆਂ?
ਆਹੋ, ਕਰਦੀ ਆ।
ਤੂੰ ਕਿਹੜਾ ਕੰਮ ਕਰਦੀ, ਮੈਨੂੰ ਵੀ ਦੱਸ ਜਾ। ਆ ਖਲਾਰਾ ਇੰਨਾ ਪਿਆ, ਇਹ ਵੀ ਸਾਲਾ ਮੈਨੂੰ ਸਾਂਭਣਾ ਪੈਂਦਾ। ਸੌਣ ਦਾ ਮਹੀਨਾ, ਸਹੀ ਗੱਲ ਹੈ ਵੈਸੇ, ਸੌਣ ਦਾ ਮਹੀਨਾ ਐਵੇਂ ਨਹੀਂ ਬਣਿਆ, ਇਹਨੇ ਸੁੱਤੀ ਹੀ ਰਹਿਣਾ ਹੈ। ਸੌਣ ਦਾ ਮਹੀਨਾ ਸ਼ੁਰੂ ਹੋ ਗਿਆ, ਇਹਦੇ ਵਾਸਤੇ ਤਾਂ ਸਦਾ ਸੌਣ ਦਾ ਮਹੀਨਾ ਹੈ।
ਆ ਫੜ ਨੀ ਸਬਜ਼ੀ।
ਬੇਬੇ ਆ ਗਈ ਐ?
ਆਪ ਤੇ ਤੂੰ ਘਰ ਦੇ ਕੰਮ ਕਰਕੇ ਥੱਕ ਜਾਨੀ ਏਂ ਤੇ ਮੇਰੇ ਕੋਲ ਪਤਾ ਨਹੀਂ ਤੂੰ ਕਿੰਨੇ ਕੁ ਧੰਦੇ ਕਰਾਉਣੇ ਹੁੰਦੇ ਆ। ਉਹ ਕੁਰਸੀ ਦੇ ਦੇ, ਬੈਠਾ ਬੈਠਾ ਵੇਖੀ ਜਾਨੀ।
ਨਹੀਂ ਨਹੀਂ ਬੇਬੇ, ਆ ਜਾਓ, ਆ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਬੇਬੇ। ਬੇਬੇ, ਪਾਣੀ ਲਿਆਵਾਂ ਤੁਹਾਡੇ ਵਾਸਤੇ? ਬੇਬੇ, ਚਾਹ ਬਣਾ ਕੇ ਲਿਆਵਾਂ? ਬੇਬੇ, ਦੁੱਧ 'ਚ ਪੱਤੀ ਪਾ ਦੇਵਾਂ ਨਹੀਂ ਤੇ?
ਮੇਰੀ ਗੱਲ ਸੁਣ ਲੈ, ਮੈਨੂੰ ਕੁਝ ਨਹੀਂ ਚਾਹੀਦਾ। ਆ ਨਾ ਬਕਵਾਸ ਜਿਹੀ ਆਪਣੀ ਚੁੱਪ ਕਰ ਲੈ, ਮੈਂ ਇੰਨੇ ਨਾਲ ਠੀਕ ਹੋ ਜਾਣਾ।
ਬੇਬੇ, ਮੇਰੀ ਗੱਲ ਸੁਣ, ਮੈਂ ਨਾ ਰਾਜਮਾ ਬਣਾਏ ਨੇ, ਨਾਲ ਚੌਲ, ਉਹ ਵੀ ਜੀਰੇ ਵਾਲੇ, ਤੇ ਫੁਲਕੇ ਮੈਂ ਲਾਹ ਕੇ ਵਲੇਟ ਲਏ ਨੇ, ਸਲਾਦ ਮੈਂ ਕੱਟ ਦਾਂਗੀ ਰੋਟੀ ਖਾਣ ਲੱਗਿਆਂ। ਠੀਕ ਕੀਤਾ ਨਾ, ਮੈਂ ਟਾਈਮ ਨਾਲ ਸਭ ਕੁਝ ਬਣਾ ਲਿਆ।
ਤੇ ਨਹੀਂ, ਆ 4 ਸਾਲ ਦੇ ਨਿਆਣੇ ਵਾਂਗੂ ਹਿੱਲੀ ਕਾਹਤੋਂ ਜਾਣ ਡਈ ਆ? ਘਰ ਦੀ ਰੋਟੀ ਬਣਾਉਣੀ ਨਹੀਂ ਆਪਣੇ ਬੰਦੇ ਵਾਸਤੇ? ਹੈਂ? ਅਹਿਸਾਨ ਮੇਰੇ ਤੇ ਕੀਤਾ ਰੋਟੀ ਬਣਾ ਕੇ?
ਨਹੀਂ ਨਹੀਂ ਬੇਬੇ, ਰਾਜਮਾ ਤੈਨੂੰ ਪਸੰਦ ਬੜੇ ਆ ਨਾ, ਐਸੇ ਲਈ ਮੈਂ ਬਣਾਏ ਨੇ। ਮੇਰੀ ਗੱਲ ਸੁਣ ਬੇਬੇ, ਤੂੰ ਥੱਕ ਗਈ ਹੋਣੀ, ਮੈਂ ਤੇਰੀਆਂ ਲੱਤਾਂ ਘੁੱਟ ਦੇਵਾਂ ਜਰਾ। ਬੇਬੇ, ਮੇਰੀ ਗੱਲ ਸੁਣ, ਤੇਰਾ ਮਿੱਠਾ ਖਾਣ ਨੂੰ ਦਿਲ ਨਹੀਂ ਕਰਦਾ? ਤੇਰਾ ਦਿਲ ਨਹੀਂ ਕਰਦਾ ਮੈਂ ਗੋਲ ਗੱਪੇ ਖਾਵਾਂ, ਟਿੱਕੀਆਂ ਖਾਵਾਂ, ਰਸਗੁੱਲੇ ਖਾਵਾਂ, ਜਲੇਬੀ ਖਾਵਾਂ, ਫਿਰਨੀ ਖਾਵਾਂ, ਰਸਮਲਾਈ ਖਾਵਾਂ, ਉਹ ਲਾਲ ਪੀਲੀਆਂ ਗੁਲਾਬੀ ਰਸਗੁੱਲੀਆਂ ਹੁੰਦੀਆਂ, ਮੈਂ ਉਹ ਖਾਵਾਂ? ਤੇਰਾ ਦਿਲ ਨਹੀਂ ਕਰਦਾ ਬੇਬੇ?
ਮੈਨੂੰ ਇੱਕ ਗੱਲ ਦੱਸ, ਕਿੰਨੇ ਸਾਲ ਹੋ ਗਏ ਤੈਨੂੰ ਇਸ ਘਰ ਚ ਆਈ ਨੂੰ? ਛੇਤੀ ਬੋਲ।
ਬੇਬੇ, 6 ਸਾਲ ਹੋ ਗਏ।
ਹਾਂ, ਤੇ ਤੈਨੂੰ ਕੀ ਲੱਗਾ ਕਿ ਮੈਂ ਸ਼ਦੈਣ ਸ਼ਦੂਣ ਆ? ਅਸਲ 'ਚ ਗੱਲ ਦੱਸ ਕਿ ਜੀ ਅਗਰ ਲੈਣਾ ਈ ਕੁਝ ਕਿ ਜਾਂ ਕੁਝ ਕਹਿਣਾ ਈ?
ਬੇਬੇ।
ਫਿਰਨੀ ਕਿਵੇਂ?
ਮੇਰੀ ਗੱਲ ਸੁਣ ਬੇਬੇ, ਤੇਰੇ ਤੋਂ ਕੀ ਲੁਕਿਆ ਹੋਇਆ ਵਾ? ਮੈਂ ਤੇ ਬਸ ਤੈਨੂੰ ਪਿਆਰ ਨਾਲ ਕਹਿ ਹੀ ਸਕਦੀ ਆ ਨਾ। ਵੇਖ, ਅਸੀਂ ਜਦੋਂ ਕੁੜੀਆਂ ਆਪਣੇ ਚਿੜੀਆਂ ਦਾ ਚੰਬਾ ਘਰ ਛੱਡ ਕੇ ਸਾਰਾ ਕੁਝ ਤੇਰੇ ਕੋਲ ਆ ਜਾਂਦੇ, ਤੇ ਫੇਰ ਤੂੰ ਹੀ ਆ ਸਾਡੀ ਸਭ ਕੁਝ। ਤੇਰੇ ਕੋਲ ਹੀ ਮੰਗਣਾ ਮੈਂ, ਤੇਰੇ ਕੋਲ ਹੀ ਲੈਣਾ ਮੈਂ, ਤੈਨੂੰ ਹੀ ਕਹਿਣਾ ਮੈਂ।
ਆਪਣੇ ਭਾਰ ਸਿਰ ਖਲੋ, ਪਹਿਲੀ ਗੱਲ ਤੇ ਇਹ ਆ। ਆ ਚਿੜੀਆਂ ਦਾ ਚੰਬਾ ਨਾ, ਆ 6-7 ਸਾਲ ਹੋ ਗਏ ਛੱਡ ਕੇ ਆ ਗਏ ਆ। ਐਡਾ ਨਾ ਇਹਨੂੰ ਯਾਦ ਨਾ ਕਰ, ਚੰਬਾ ਛੱਡ ਆਈ ਆ ਪਿੱਛੇ। ਜਾ ਕੇ ਤੇ ਵੇਖ ਸਬਜ਼ੀ ਭਾਜੀ ਕਿਹੜੀ ਬਣਾਉਣੀ ਆ।
ਮੈਂ ਸਾਰਾ ਕੁਝ ਬਣਾ ਲਿਆ ਬੇਬੇ, ਗੱਲ ਤਾਂ ਸੁਣ ਲਾ। ਬੇਬੇ, ਮੇਰੀ ਸਹੇਲੀ ਦਾ ਫੋਨ ਆਇਆ ਸੀ, ਉਹਨੇ ਫੰਕਸ਼ਨ ਰੱਖਿਆ ਹੋਇਆ ਸੌਣ ਦਾ, ਉਹਨੇ ਇੱਕ ਪੈਲਸ ਕੀਤਾ ਏਸੀ ਵਾਲਾ, ਉਹ 'ਚ ਖਾਣ ਪੀਣ ਦਾ ਬੜਾ ਸਮਾਨ ਹੈਗਾ, ਮੇਰਾ ਜਾਣ ਨੂੰ ਦਿਲ ਕਰਦਾ ਕਿ 1500 ਰੁਪਇਆ ਦੇ ਦੇ।
ਚਾਬੀ ਦਿੱਤੇ ਬਾਂਦਰ ਵਾਂਗੂ ਠਾਹ ਠਾਹ ਚ ਵੱਜਣ ਡਈ ਆ। ਕਿਹੜਾ ਤੇਰੇ ਪਿਓ ਵਾਲਾ ਸੌਣ ਮਨਾਉਣਾ ਜਾਂ ਤੂੰ, ਹੈਂ?
ਬੇਬੇ, ਤੂੰ ਮੇਰਾ ਜੈਂਡਰ ਨਾ ਚੇਂਜ ਕਰਿਆ ਕਰ, ਬਾਂਦਰ ਹੀ ਕਹਿ ਲਾ, ਪਰ ਉਹ ਵੀ ਨਾ ਕਹੀਂ, ਮੇਰੀ ਕਿਹੜੀ ਪੂੰਛ ਹੈਗੀ ਆ, ਵੇਖ ਲਾ ਭਾਵੇਂ।
ਮੇਰੀ ਗੱਲ ਸੁਣ, ਕਿੱਥੇ ਜਾਣਾ ਈ ਸਾਉਣ ਮਨਾਉਣ? ਦੱਸ ਕਿੱਥੇ?
ਬੇਬੇ, ਮੈਂ ਦੱਸਣ ਲੱਗੀ, ਉਹ ਮੇਰੀ ਸਹੇਲੀ ਹੈਗੀ ਨਾ, ਜਿਹਨੇ ਕਾਲਾ ਲਹਿੰਗਾ ਪਾਇਆ ਸੀ ਮੇਰੇ ਵਿਆਹ ਤੇ, ਹਾਏ ਕਿੱਡੀ ਸੋਹਣੀ, ਜਿਹੜੀ ਤੂੰ ਕਹਿੰਦੀ ਸੀ ਕਿ ਮੇਰੀ ਨਨਾਣ ਦੇ ਮੁੰਡੇ ਨਾਲ ਮੰਗਵਾ ਦੇ, ਪਰ ਉਹਦਾ ਤਾਂ ਵਿਆਹ ਵੀ ਹੋ ਗਿਆ ਬੇਬੇ। ਬੇਬੇ, ਉਹਨੇ ਪੈਲਸ ਕੀਤਾ ਵਾ, ਸਾਰੀਆਂ ਸਹੇਲੀਆਂ ਆਉਣ ਲੱਗੀਆਂ। ਬੇਬੇ, ਉੱਥੇ ਸਟਾਲ ਲੱਗਣੇ, ਸਟਾਲ। ਪਤਾ ਟਿੱਕੀ, ਉਹ ਕੀ ਹੁੰਦੇ, ਮਨਚੂਰੀਅਨ, ਨਿਊਡਲ, ਗੋਲਗੱਪੇ, ਰਸਗੁੱਲੇ, ਜਲੇਬੀਆਂ, ਕਿੰਨੀਆਂ ਮਠਿਆਈਆਂ। ਬੇਬੇ, ਮੈਂ ਤਾਂ ਗਿਣ ਗਿਣ ਭੁੱਲ ਗਈ ਆਂ। ਬੇਬੇ, ਇੱਕ 1500 ਰੁਪਇਆ ਦੇ ਦੇ, ਮੈਂ ਫੰਕਸ਼ਨ ਤੇ ਜਾਣਾ, ਸਾਉਣ ਦਾ ਮਹੀਨਾ ਮਨਾਉਣਾ, ਉੱਥੇ ਪੀਂਘਾਂ ਝੂਲਣੀਆਂ, ਉੱਥੇ ਨੱਚਣਾ, ਉੱਥੇ ਗਾਣਾ, ਉੱਥੇ ਖਾਣਾ, ਉੱਥੇ ਪੀਣਾ। ਮੈਂ ਟਿਫਨ ਲੈ ਕੇ ਜਾਊਂਗੀ, ਲਿਫਾਫਾ ਵੀ ਲੈ ਕੇ ਜਾਊਂਗੀ, ਔਰ ਚ ਪਾ ਕੇ ਸਮਾਨ ਤੇਰੇ
ਚੁੱਪ ਕਰ। ਪਹਿਲੇ ਮੈਨੂੰ ਇਹ ਦੱਸ ਵੀ ਸਾਉਣ ਮਨਾਉਣ ਤੂੰ ਏਸੀ ਹਾਲ 'ਚ ਜਾਣਾ ਵਾ? ਆ ਸਾਉਣ ਮਹੀਨਾ ਨਾ ਹੋ ਗਿਆ, ਆ ਵਿਆਹ ਦਾ ਸਟਾਲ ਹੋ ਗਿਆ। ਮੇਰੀ ਗੱਲ ਸੁਣੋ, ਸਾਉਣ ਮਹੀਨਾ ਏਦਾਂ ਮਨਾਈਦਾ? ਕੋਈ ਤੈਨੂੰ ਪੈਸਾ ਪੂਹਾ ਨਹੀਂ ਮਿਲਣਾ। ਖਬਰਦਾਰ ਜੇ ਮੇਰੇ ਕੋਲ 1 ਰੁਪਈਆ ਵੀ ਮੰਗਿਆ। ਤੂੰ 1500 ਦੀ ਗੱਲ ਕਰਦੀ ਆ?
ਕਿਉਂ ਬੇਬੇ?
ਸਾਉਣ ਮਹੀਨਾ ਲੋਕੀ ਮਨਾਉਂਦੇ ਆ, ਆ ਕੋਈ ਦਰਖਤ ਲੱਭਦੇ ਆ ਘਣਾ, ਉਹਦੇ ਥੱਲੇ ਪਾਉਂਦੇ ਪੀਂਘ। ਆ ਜਿੰਨੀਆਂ ਬੀਬੀਆਂ ਹੁੰਦੀਆਂ ਲਾਗੇ ਚਾਗੇ ਦੀਆਂ, ਰਿਸ਼ਤੇਦਾਰਨੀਆਂ, ਸਭ ਭੈਣ ਭਰਾ ਉੱਥੇ ਇਕੱਠੇ ਹੁੰਦੇ ਨੇ ਆਲੇ ਦੁਆਲੇ, ਹੈਂ, ਦਰਖਤ ਦੇ ਥੱਲੇ। ਉੱਥੇ ਪਾਉਂਦੀਆਂ ਬੋਲੀਆਂ, ਉੱਥੇ ਪਾਉਂਦੀਆਂ ਗੀਤ, ਹੈਂ, ਤਿਆਰ ਹੋ ਕੇ। ਤੇ ਤੁਸੀਂ ਇੱਥੇ ਏਸੀਆਂ ਦੇ ਹਾਲ ਦੇ ਥੱਲੇ ਉੱਥੇ ਮਨਾਓ ਸਾਉਣ, ਹੈਂ। ਉੱਥੇ ਇਹ ਮਨਚੂਰੀਅਨ, ਇਹ ਵਾਲੇ ਵਾਲੀ ਜਲੇਬੀ, ਹੈਂ, ਉੱਥੇ ਹੀ ਪਾਸਤਾ। ਆ ਬੜੀ ਸੋਹਣੀ ਕਰਤੂਤ ਘੋਲਣ ਚੱਲੀਆਂ ਜੇ। ਘਰੇ ਨਹੀਂ ਸਾਰਾ ਦਿਨ ਏਸੀ ਬੰਦ ਹੁੰਦਾ, ਜੇ ਕਿਤੇ ਹਸਪੀਟਲ ਚਲ ਜਾਂਦੀ ਐ, ਉੱਥੇ ਵੀ ਵੜ ਕੇ 2 ਮਿੰਟ ਦਵਾਈ ਲੈਣੀ ਹੁੰਦੀ ਐ, ਏਸੀ ਥੱਲੇ ਬਹਿ ਜਾਂਦੀ ਐ। ਹੁਣ ਸਾਉਣ ਮਨਾਉਣ ਨੂੰ ਵੀ ਏਸੀ ਲੱਭਦੀਆਂ। ਉਹ ਫਿੱਟੇ ਮੂੰਹ ਤੁਹਾਡੇ ਸਾਉਣ ਮਨਾਉਣ ਦੇ।
ਬੇਬੇ, ਕੁੱਟੀ ਕਿਉਂ ਜਾਨੀ ਆ?
ਪਰਾਂ ਤੋਂ ਖਾਣੀ ਹੁਣ, ਹੈਂ? ਸਾਉਣ ਮਨਾਉਣਾ ਇਹਨੇ ਕਮਜ਼ਾਤ ਨੇ।
ਬੇਬੇ, 1500 ਰੁਪਇਆ ਦੇ ਦੇ।
ਹੈਂ? ਛਿੱਤਰ, ਹੈਂ? ਬੋਲ, ਬੋਲ। ਤੇ ਖਾ ਲਾ ਜਲੇਬੀਆਂ।
1500 ਰੁਪਏ ਦੀ ਤਾਂ ਗੱਲ ਹੈਗੀ ਆ, ਸਮਝ ਲੈ ਤੇਰੀ ਘਰ ਕੰਮ ਵਾਲੀ ਲੱਗੀ ਆ।
ਅਜੇ ਵੀ ਨਹੀਂ ਹਟਣ ਡਈ। ਲਵਾਵਾਂ ਤੈਨੂੰ ਮੈਂ ਕੰਮ ਵਾਲੀ, ਹੈਂ? ਹੱਡ ਹਰਾਮ। ਤੈਨੂੰ ਮੈਂ ਖਵਾਵਾਂ ਪਾਸਤੇ।
ਬੇਬੇ, ਤੈਨੂੰ ਲਿਆ ਕੇ ਦੂੰਗੀ, ਲਿਫਾਫੇ ਚ ਲੈ ਕੇ ਜਾਊਂਗੀ। ਕਿੰਨੇ ਲਿਫਾਫੇ ਸਾਡੇ ਘਰ ਸਬਜ਼ੀਆਂ ਵਾਲੇ ਇਕੱਠੇ ਹੈਗੇ।